ਦੱਸੋ।
ਟੈਂਟ ਵਾਲੇ ਨੂੰ ਮਿਲਣਾ ਹੈ।
ਟੈਂਟ ਵਾਲੇ ਆ ਆਪਾਂ, ਭਟੂਰੇ ਵਾਲੇ ਆ। ਕੀ ਪ੍ਰੋਗਰਾਮ ਕੀ ਆ?
ਯਾਰ, ਪ੍ਰੋਗਰਾਮ ਤੋਂ ਤੂੰ ਕੀ ਲੈਣਾ? ਤੂੰ ਸਮਾਨ ਪੁੱਛ ਕਿਹੜਾ ਲਾਈ। ਮਤਲਬ ਬਾਹਰੋਂ ਲਾਲ ਰੰਗ ਹੋਏ, ਵਿੱਚ ਹਰੇ ਫੁੱਲ ਬਣੇ ਹੋਣ ਤੇ ਜਿਹੜੀ ਉਹਦੀ ਐ ਕੋਨਾ ਨਾ ਆਸੇ ਪਾਸੇ, ਉਹਨੂੰ ਯੈਲੋ ਰੰਗ ਦਾ ਗੋਟਾ ਲੱਗਾ ਹੋਵੇ, ਐਦਾਂ ਦਾ ਟੈਂਟ ਚਾਹੀਦਾ।
ਤੇ ਤੂੰ ਲਾਈਟਾਂ ਲਾ ਲਈ ਹਾਂ।
ਇਹਦਾ ਕਿੰਨਾ ਕਿਰਾਇਆ?
ਇਹਦਾ ਹੈਗਾ 1200।
1200 ਕਿਰਾਇਆ?
ਆਹੋ।
900 ਰੁਪਏ ਦਾ ਨਵਾਂ ਆ ਜਾਂਦਾ, 1200 ਕਿਰਾਇਆ ਰੱਖਿਆ।
ਤੇ ਤੂੰ
ਯਾਰ ਦੱਸ, ਲਾਲ ਰੰਗ ਦਾ ਹੋਰ ਰੰਗ ਦੀਆਂ ਹੈਗੀਆਂ ਈ। ਲਾਲ ਰੰਗ ਅੱਖਾਂ ਨੂੰ ਪੈਂਦਾ ਸਾਡੀਆਂ, ਆਈ ਨਹੀਂ ਖੜਨੀਆਂ।
ਤੇ ਤੂੰ ਲੈਂਟੀ ਪਵਾ ਲਓ। ਹਾਂਜੀ।
ਇਹ ਜਨਰੇਟਰ ਤੇ ਕੀ 1.5 ਲੱਖ ਰੁਪਏ ਕਿਰਾਇਆ ਦਾ ਥੱਲੇ ਲੱਗ ਜਾਂਗੇ ਅਸੀਂ ਇਹਨਾਂ ਨੂੰ।
ਤੇ ਚੱਲ 1000 ਰੁਪਈਆ ਇਹਦਾ ਵੱਖਰਾ ਦੇ ਦੇ।
ਕਿੱਡਾ ਤੇਰਾ ਲੁਧਿਆਣੇ ਦੇ ਟੋਲ ਟੈਕਸ ਵਰਗਾ ਵੱਡਾ ਮੂੰਹ, ਗੱਲ ਕਿੱਡੀ ਛੋਟੀ ਕਰਨ ਡਿਆ। 600 ਯੂਨਿਟ ਮਾਫ ਹੈ ਅੱਜ ਕੱਲ੍ਹ, ਜ਼ੀਰੋ ਬਿੱਲ ਆਉਣ ਡਿਆ ਤੇ ਤੂੰ 200 ਰੁਪਏ ਪੱਖਾ ਚਲਾਉਂਦਾ ਲਏਗਾ ਸਾਡੇ ਕੋਲੋਂ। ਤੈਨੂੰ ਅਕਲ ਹੀ ਨਹੀਂ ਆ ਕੰਮ ਤੇ ਆਉਣ ਦੀ।
ਤੂੰ ਸਮਾਨ ਲੈਣਾ ਨਹੀਂ, ਤੂੰ ਤਾਂ ਟਾਈਮ ਪਾਸ ਕਰਨਾ ਆ।
ਤੂੰ
ਹਾਂਜੀ ਹਾਂਜੀ ਭਾਈ ਜੀ, ਇੱਧਰ ਆਓ। ਦੱਸੋ।
ਟੈਂਟ ਵਾਲੇ ਨੂੰ ਮਿਲਣਾ ਹੈ।
ਉਹ ਟੈਂਟ ਵਾਲੇ ਆ ਆਪਾਂ, ਭਟੂਰੇ ਵਾਲੇ ਆ।
ਅੱਛਾ, ਨਾਲ ਦੀ ਦੁਕਾਨ ਵੀ ਆਪਣੀ?
ਹੁਕਮ ਕਰੋ। ਹਾਂਜੀ, ਆਪਣੀ ਆ।
ਇੰਨਾ ਜ਼ਿਆਦਾ ਸਮਾਨ ਆ ਤੁਹਾਡੇ ਕੋਲ?
ਹਾਂਜੀ, ਸਮਾਨ ਇਨਕੁਆਰੀ ਕਰਨਾ ਹੈ ਕਿ ਟੈਂਟ ਲੈਣਾ ਹੈ ਜੀ?
ਟੈਂਟ ਹੀ ਲੈਣ ਆਇਆ ਵਾਂ। ਉਹ ਭਾਜੀ, ਆਪਣੇ ਘਰ ਨਾ ਪ੍ਰੋਗਰਾਮ ਹੈਗਾ ਛੋਟਾ ਜਿਹਾ।
ਮਰ ਗਿਆ ਕੋਈ?
ਨਹੀਂ ਨਹੀਂ,
ਆੜਾ ਪ੍ਰੋਗਰਾਮ
ਹੈਗਾ। ਤੂੰ ਟੈਂਟ ਵਾਲਾ, ਜ਼ਬਾਨ ਕਿੱਡੀ ਕਲੱਛਣੀ ਤੇਰੀ।
ਉਹ ਨਹੀਂ, ਮੈਂ ਪੁੱਛਣ ਡਿਆ, ਮੈਂ ਕਿਹਾ ਅੱਜ ਕੱਲ ਮਰਗਾਂ ਦਾ ਜ਼ਿਆਦਾ ਸਮਾਨ ਜਾਂਦਾ।
ਤੇਰੇ ਕੋਲ ਫਿਰ ਮਰਗਾਂ ਵਾਲੇ ਹੀ ਆਉਂਦੇ ਹੋਣੇ। ਮੈਂ ਚੱਲਦਾ, ਸਾਡੇ ਘਰ ਖੁਸ਼ੀ ਨਹੀਂ, ਸਾਡੇ ਘਰ ਖੁਸ਼ੀ ਦਾ ਪ੍ਰੋਗਰਾਮ ਹੈ ਨਾ।
ਉਹ ਨਹੀਂ ਨਹੀਂ, ਦੱਸੋ ਦੱਸੋ। ਹਾਂਜੀ ਹਾਂਜੀ, ਦੱਸੋ, ਹੁਕਮ ਕਰੋ, ਕੀ ਲੈਣਾ?
ਕਦੀ ਵੇਖਿਆ ਖੁਸ਼ੀ ਦਾ ਪ੍ਰੋਗਰਾਮ ਤੇ ਗਿਆ ਸਮਾਨ ਗਿਆ ਤੇਰਾ? ਖੁਸ਼ੀ ਦੇ ਪ੍ਰੋਗਰਾਮ ਤੇ ਗਿਆ ਕਿ ਮਰਗਾਂ ਤੇ ਜਾਂਦਾ?
ਮਹਾਰਾਜ, ਖੁਸ਼ੀ ਤੇ ਵੀ ਜਾਂਦਾ, ਮਰਗਾਂ ਤੇ ਵੀ ਜਾਂਦਾ। ਤੁਹਾਡੇ ਘਰ ਹੁਣ ਦੱਸੋ, ਮਰ ਗਿਆ ਕਿ ਖੁਸ਼ੀ ਆ?
ਮਰਗ ਤੇ ਤੇਰਾ ਹੋਣਾ ਜਦੋਂ ਹੋਣਾ, ਸਾਡੇ ਘਰ ਤੇ ਖੁਸ਼ੀ ਦਾ ਪ੍ਰੋਗਰਾਮ ਆ।
ਦੱਸੋ ਕੀ ਚਾਹੀਦਾ, ਕੀ ਪ੍ਰੋਗਰਾਮ ਕੀ ਆ?
ਯਾਰ, ਪ੍ਰੋਗਰਾਮ ਤੋਂ ਤੂੰ ਕੀ ਲੈਣਾ? ਤੂੰ ਸਮਾਨ ਪੁੱਛ ਕਿਹੜਾ ਲਾਈਦਾ ਵਾ।
ਮੁੰਡੇ ਦਾ ਵਿਆਹ ਕਿ ਕੁੜੀ ਦਾ ਵਾ?
ਯਾਰ, ਜੋ ਮਰਜ਼ੀ ਹੋਵੇ, ਖੁਸ਼ੀ ਦਾ ਪ੍ਰੋਗਰਾਮ ਆ, ਠੀਕ ਆ?
ਉਹ ਖੁਸ਼ੀ ਕਿਹੜੀ ਆ? ਖੁਸ਼ੀ ਕੀ ਹੋ ਗਿਆ ਤੁਹਾਡੇ? ਖੁਸ਼ੀ ਤੁਸੀਂ ਜੰਗ ਜਿੱਤ ਕੇ ਆਏ ਜੇ?
ਯਾਰ, ਤੂੰ ਮਰਦਮਸ਼ੁਮਾਰੀ ਕਰਨੀ ਹੈ ਸਾਡੇ ਘਰ ਕਿਹਦਾ ਵਿਆਹ ਕੀ, ਜਿਹੜਾ ਮਰਜ਼ੀ ਤੂੰ, ਤੈਨੂੰ ਤੇਰਾ ਕੰਮ ਜਿਹੜਾ ਹੈਗਾ ਤੂੰ ਉਹ ਗੱਲ ਕਰ।
ਅਜੇ ਮੈਂ ਕਹਿੰਦਾ ਵੀ ਜਿੱਦਾਂ ਦਾ ਪ੍ਰੋਗਰਾਮ ਉਹੋ ਜਿਹਾ ਤੁਹਾਨੂੰ ਟੈਂਟ ਦੇਵਾਂਗੇ ਨਾ। ਕੀ ਪ੍ਰੋਗਰਾਮ ਹੈ?
ਉਹ ਮੈਂ ਦੱਸਾਂਗਾ ਕੀ ਚਾਹੀਦਾ।
ਦੱਸੋ।
ਠੀਕ ਆ, ਜਿੱਦਾਂ ਦਾ ਟੈਂਟ ਲੈਣਾ ਮੈਂ ਦੱਸਾਂਗਾ।
ਦੱਸੋ ਮਹਾਰਾਜ।
ਐਡੇ ਤੂੰ ਟੈਂਟ ਦੀਆਂ ਵੈਰਾਈਟੀਆਂ ਰੱਖੀਆਂ, ਕਿੱਡਾ ਤੂੰ।
ਦੱਸੋ ਚਾਹੀਦਾ ਕੀ ਆ?
ਅੱਛਾ, ਮੇਰੀ ਗੱਲ ਸੁਣ, ਆਪਣਾ ਟੈਂਟ ਕਿਹੜੇ ਕਿਹੜੇ ਰੰਗ ਦਾ ਤੁਹਾਡੇ ਕੋਲ?
ਟੈਂਟ ਹਰ ਇੱਕ ਰੰਗ ਦਾ ਹੈ ਵਾ ਆਪਣਾ, ਨੀਲਾ ਵਾ, ਪੀਲਾ ਵਾ, ਵਾਈਟ ਆ, ਬਲੈਕ ਆ। ਕੀ ਚਾਹੀਦਾ ਕੀ ਤੁਹਾਨੂੰ? ਹਰ ਵੈਰਾਈਟੀ ਮਿਲੇਗੀ ਤੁਹਾਨੂੰ।
ਫੁੱਲਾਂ ਵਾਲਾ ਨਹੀਂ ਹੈਗਾ?
ਫੁੱਲਾਂ ਵਾਲਾ ਮਿਲ ਜੇਗਾ।
ਮਤਲਬ ਬਾਹਰੋਂ ਲਾਲ ਰੰਗ ਹੋਏ, ਵਿੱਚ ਹਰੇ ਫੁੱਲ ਬਣੇ ਹੋਣ ਤੇ ਜਿਹੜੀ ਉਹਦੀ ਐ ਕੋਨਾ ਨਾ ਆਸੇ ਪਾਸੇ, ਉਹਨੂੰ ਯੈਲੋ ਰੰਗ ਦਾ ਗੋਟਾ ਲੱਗਾ ਹੋਵੇ, ਐਦਾਂ ਦਾ ਟੈਂਟ ਚਾਹੀਦਾ।
ਤੇ ਤੂੰ ਲਾਈਟਾਂ ਲਾ ਲਈ ਹਾਂ।
ਅੱਛਾ, ਤੇਰਾ ਹਿਸਾਬ ਲਾਈਟਾਂ ਤੇ ਮੈਂ ਵੱਖਰਾ ਖਰਚਾ ਕਰਾਂ ਤੇ ਟੈਂਟ ਤੇ ਵੱਖਰਾ ਕਰਾਂ।
ਨਹੀਂ, ਟੈਂਟ ਅੰਦਰ ਲਾ ਲਈ, ਬਾਹਰ ਬਾਹਰ ਲਾਈਟਾਂ ਲਾ ਲਈ।
ਉਹ ਲਾਈਟਾਂ ਤੁਸੀਂ ਲਵਾ ਕੇ ਦਓਗੇ?
ਆਪਾਂ ਕਿ ਸਾਡਾ ਟੈਂਟ ਜਾਣਾ, ਉਸ ਤੋਂ ਇਲਾਵਾ ਸਾਡਾ ਕੋਈ ਨਹੀਂ ਖਰਚਾ।
ਤੇ ਫਿਰ ਤੂੰ ਆਪਣਾ ਕੰਮ ਵਧਾ, ਤੂੰ ਲਾਈਟਾਂ ਵਾਲੇ ਕੰਮ ਵਧਾਈ ਜਾਣ ਡਿਆ।
ਜਾਂ ਦੱਸ ਕੀ ਕੀ ਚਾਹੀਦਾ ਕੀ ਹੈ?
ਐਦਾਂ ਦਾ ਟੈਂਟ ਮਿਲ ਜੂ ਨਾ ਜਿੱਦਾਂ ਦਾ ਮੈਂ ਦੱਸਿਆ?
ਨਹੀਂ, ਇਹ ਨਹੀਂ, ਸਾਡੇ ਕੋਲ ਸਿੰਪਲ ਟੈਂਟ ਮਿਲੇਗਾ।
ਚੱਲ ਚੱਲ ਲਾ ਦਾਂਗੇ, ਕੋਈ ਗੱਲ ਨੀ, ਲਾ ਦਾਂਗੇ।
ਚਲੋ ਠੀਕ ਆ। ਤੇ ਉਹ ਮੇਰੀ ਗੱਲ ਸੁਣ, ਜਿਹੜਾ ਟੈਂਟ ਲੱਗਣਾ ਉਹ ਆਪਣਾ ਜਿਹੜੇ ਬਾਂਸ ਦੂਜੇ ਹੋਣੇ ਕਿ ਜਾਂ ਲੋਹੇ ਦਾ ਹੋਊਗਾ ਵਧੀਆ, ਇਹਦਾ ਫਿਕਸ ਕਰ ਦੋ।
ਲੋਹੇ ਦੇ ਬਾਂਸ ਤੁਸੀਂ ਉੱਤੇ ਲਮਕਣਾ ਵਾ ਕਿ ਟੈਂਟ ਲਾਉਣਾ ਉਹਦੇ ਨਾਲ? ਤੁਹਾਨੂੰ ਟੈਂਟ ਦਾ ਮਤਲਬ ਆ, ਤੁਹਾਨੂੰ ਲੋਹੇ ਦੇ ਬਾਂਸ ਅੱਗੇ ਵੇਚਣੇ ਤੁਸੀਂ?
ਮਤਲਬ ਹੈਗਾ, ਪਰ ਆਹ ਹਨੇਰੀ ਨੂਰੀ ਆ ਗਈ, ਟੈਂਟ ਉੱਡ ਸਕਦਾ, ਥੱਲੇ ਲੋਕ ਹੋਣੇ ਆ।
ਕੋਈ ਨਹੀਂ ਮਰਦਾ, ਕੋਈ ਨਹੀਂ ਮਰਦਾ। ਤੁਸੀਂ ਦੱਸੋ ਲਾਉਣਾ ਕੀ ਆ? ਕਿੰਨਾ ਕੁ ਜਗ੍ਹਾ ਕਿੰਨੀ ਕੁ ਖੁੱਲੀ ਆਪਣੀ?
ਟੈਂਟ ਹੋ ਗਿਆ। ਜਗ੍ਹਾ ਆਪਣਾ ਹੁਣ 10 ਕੁ ਮਰਲੇ 'ਚ ਕਰਨਾ ਪ੍ਰੋਗਰਾਮ।
10 ਮਰਲੇ, 10 ਮਰਲੇ?
ਕੀ ਹੋ ਗਿਆ, ਬੜਾਸ਼ਾਂ ਹੀ ਪਾੜ ਗਈਆਂ ਤੇਰੀਆਂ। ਐਡਾ ਕੁ ਪ੍ਰੋਗਰਾਮ ਹੈ, ਐਡਾ ਵੱਡਾ ਬਣਾ ਕੇ ਦੱਸਣ ਦਿਆਂ।
ਉਹ ਪ੍ਰੋਗਰਾਮ ਫਿਰ ਛੋਟਾ ਹੀ ਆ, ਫਿਰ ਇੰਨਾ ਟੈਂਟ ਕੀ ਕਰਨਾ ਤੁਸੀਂ?
ਮੈਂ ਤੈਨੂੰ ਕਦੋਂ ਕਿਹਾ ਇੰਨਾ ਟੈਂਟ ਲਾ? 10 ਮਰਲੇ 'ਚ ਪ੍ਰੋਗਰਾਮ, ਪ੍ਰੋਗਰਾਮ ਵੀ 10 ਮਰਲੇ 'ਚ, ਟੈਂਟ ਵੀ 10 ਮਰਲੇ 'ਚ ਲਾਉਣਾ।
ਉਹ ਪ੍ਰੋਗਰਾਮ ਹੈ ਕੀ ਆ?
ਤੈਨੂੰ ਮੈਂ ਨਹੀਂ ਕਹਿੰਦਾ ਵੀ ਤੂੰ ਟੈਂਟ ਜਿਹੜਾ ਕਿੱਲੇ 'ਚ ਲਾ ਦੇਈਂ।
ਪ੍ਰੋਗਰਾਮ ਹੈ ਕੀ ਆ?
ਉਹ ਯਾਰ ਪ੍ਰੋਗਰਾਮ ਜੋ ਮਰਜ਼ੀ ਹੋ, ਤੂੰ ਟੈਂਟ, ਤੈਨੂੰ ਮੈਂ ਜਗ੍ਹਾ ਦੱਸਤੀ 10 ਮਰਲੇ 'ਚ। ਤੂੰ ਕੀ ਲੈਣਾ? ਤੂੰ ਅੰਬ ਲੈਣੇ ਪ੍ਰੋਗਰਾਮ ਤੇ, ਜਿਹੜਾ ਮਰਜ਼ੀ ਹੋਵੇ।
ਚੱਲ ਚਾਹੀਦਾ ਕੀ ਕੀ ਲਿਖਾ।
ਉਹ ਪਤੀਲੇ, ਕੋਈ ਪਤੀਲੇ ਦੱਸ ਕਿੱਦਾਂ ਦੇ ਆ ਭਲਾ, ਕਿੱਦਾਂ ਦੇ ਤੇਰੇ ਕੋਲ?
ਪਤੀਲੇ ਕਿੰਨੇ ਚਾਹੀਦੇ? ਉਹ ਪਤੀਲੇ ਪਤੀਲਿਆਂ ਵਰਗੇ ਹੋਣੇ ਆ, ਪਤੀਲਿਆਂ ਨੇ ਹੋਰ ਕਲੀ ਕੀਤੀ ਆ? ਆਮ ਪਤੀਲਿਆਂ ਵਰਗੇ ਪਤੀਲੇ ਆ। ਤੈਨੂੰ ਕੀ
ਪਤੀਲੇ ਦਾ ਸਾਈਜ਼ ਵੀ ਤਾਂ ਕੋਈ ਚੀਜ਼ ਹੁੰਦੀ ਨਾ, ਕਿ ਸਾਰੇ ਏਡੇ ਏਡੇ ਪਤੀਲੇ ਹੁੰਦੇ, ਏਡੇ ਏਡੇ ਘਰ ਵੀ ਪਏ ਫਿਰ।
ਸ਼ਾਇਦ ਉਹ ਤੁਸੀਂ ਵਿੱਚ ਸਬਜ਼ੀਆਂ ਬਣਾਉਣੀਆਂ ਕਿ ਡੁੱਬ ਕੇ ਮਰਨਾ ਤੁਸੀਂ ਵਿੱਚ?
ਉਹ ਭਰਾਵਾ, ਸਬਜ਼ੀਆਂ ਚਿੜੀਆਂ ਨੇ ਥੋੜੀ ਖਾਣੀਆਂ। ਵੱਡੇ ਪਤੀਲੇ ਮੈਨੂੰ ਸਾਈਜ਼ ਤੇ ਦੱਸ।
ਤੇ ਪਤੀਲੇ ਤੈਨੂੰ ਵੱਡੇ, ਉਹ ਪਤੀਲੇ ਤੈਨੂੰ ਵੱਡੇ ਦੇਵਾਂਗੇ।
ਉਹ ਦੱਸ ਦੇ ਦੁਕਾਨ ਸਮਾਨ ਕਿੱਧਰ ਪਿਆ, ਮੈਨੂੰ ਦੱਸ ਮਾੜਾ ਜਿਹਾ।
ਪਤੀਲੇ ਉਹ ਪਏ ਈ ਓ।
ਇੱਧਰ ਕੀ ਹੈ? ਇੱਧਰ ਦੱਸੀ, ਇੱਧਰ ਦੁਕਾਨ 'ਚ ਕੀ ਹੈ?
ਉਹ ਇੰਨੇ ਗੱਲ ਤੇ ਸੁਣ।
ਮੇਰੀ ਗੱਲ ਸੁਣ, ਆ ਵੀ ਖੜਨਾ ਵਾ ਨਾਲ। ਇਹਦਾ ਕਿੰਨਾ ਕਿਰਾਇਆ ਵਾ?
ਇਹ ਕੀ ਕਰਨਾ? ਇਹ ਵੀ ਦੇ ਦਾਂਗੇ।
ਇਹਦਾ ਕਿੰਨਾ ਕਿਰਾਇਆ?
ਇਹਦਾ ਹੈਗਾ 1200।
1200 ਕਿਰਾਇਆ?
ਆਹੋ।
900 ਰੁਪਏ ਦਾ ਨਵਾਂ ਆ ਜਾਂਦਾ, 1200 ਕਿਰਾਇਆ ਰੱਖਿਆ।
ਤੇ ਤੂੰ ਨਵਾਂ ਲਾਵਾ, ਇਹਨੂੰ ਕੀ ਕਰਨਾ ਈ? ਪਤੀਲੇ ਦੱਸ, ਗੋਲ ਟੇਬਲ ਚਾਹੀਦੀ?
ਤੇ ਨਾਲ ਸਾਬਣ ਵੀ ਤੁਸੀਂ ਦੋਗੇ ਤੇ?
ਆਹੋ, ਆਪਾਂ ਕਿਹਾ ਕਿਤੇ ਨਹਾ ਵੀ ਲਿਓ।
200 ਰੁਪਏ ਲਾ ਲਾ, ਦਾ ਕਿਰਾਇਆ ਵੀ ਲੱਗ ਜੂਗਾ।
200 ਦਾ ਤੇ ਸਾਬਣ ਦਾ ਹੀ ਦਾ ਈ। ਆਹ ਹੀ ਪਤੀਲਾ, ਇਹ ਸਾਰਿਆਂ ਤੋਂ ਵੱਡਾ ਵੱਡਾ ਸਾਈਜ਼ ਆ।
ਅੱਛਾ, ਕਿੰਨਾ ਕੁ ਭਾਰਾ?
ਭਾਰਿਆ ਤੂੰ ਪ੍ਰੋਗਰਾਮ ਕਰਨਾ ਕਿ ਵੇਚਣ ਲਈ ਕਰਨੇ ਆ?
ਉਹ ਨਹੀਂ, ਫਿਰ ਹਲਵਾਈ ਨੂੰ ਹਿਸਾਬ ਦਾ ਹੁੰਦਾ ਨਾ, ਉਹ ਕਹਿੰਦਾ ਜਿੰਨੇ ਜ਼ਿਆਦਾ ਬੰਦੇ ਓਨੇ ਪੈਸੇ ਜ਼ਿਆਦਾ।
ਹਲਵਾਈ ਨੇ ਵਿੱਚ ਨਹਾਉਣਾ ਵਾ।
ਨਹੀਂ, ਹਲਵਾਈ ਦੋ ਹੀ ਲੱਗਣੇ ਨਾ, ਚੁੱਕਿਆ ਤੇ ਜਾਵੇ। ਜੇ ਮੇਰੇ ਕੋਲ ਚੁੱਕਿਆ ਜਾਊਗਾ, ਹਲਵਾਈ ਕੋਲ ਕਿੱਥੇ ਚੁੱਕਿਆ ਜਾਣਾ? ਸੁੱਕੜਾ ਜਿਹਾ ਹਲਵਾਈ ਆ।
ਆਹੋ, ਹੋਰ ਆਹ ਪਤੀਲੇ ਹੀ ਆਪਣੇ ਕੋਲ।
ਅੱਛਾ, ਏਦਾਂ ਦੇ ਨਾ 17 ਪਤੀਲੇ ਕਰਨੇ ਆ।
ਧਾਰਾ ਪਤੀਲੇ ਗਾੜੀ ਵੇਚਣ ਨੂੰ ਖੜਨੇ ਤੁਸੀਂ?
ਨਹੀਂ, ਆਪਾਂ ਹਰ ਪਤੀਲੇ 17 ਵੈਰਾਈਟੀਆਂ ਬਣਾਉਣੀਆਂ ਨਾ ਹਲਵਾਈਆਂ ਨੇ, ਵੱਡਾ ਪ੍ਰੋਗਰਾਮ।
ਐਡਾ ਪ੍ਰੋਗਰਾਮ ਕਰਕੇ ਮਰਨਾ ਤੁਸੀਂ? ਇੰਨਾ ਕੋ ਤੁਹਾਡੇ ਪਚ ਜਾਏਗਾ?
ਉਹ ਮੈਂ
ਮੈਦਾ ਹੈਗਾ ਪਚਾਉਣ ਵਾਲਾ ਤੁਹਾਡਾ?
ਯਾਰ ਮੈਂ ਇਕੱਲੇ ਨੇ ਥੋੜੀ ਖਾਣਾ, ਜਨਤਾ ਆਉਣੀ ਹੈ।
17 ਵਰਾਇਟੀਆਂ ਕਿਹੜਾ ਬੇਵਕੂਫ ਬਣਾਏਗਾ?
ਤਾਂ ਤੈਨੂੰ ਕੀ ਲੱਗੇ, ਤੂੰ ਆਪਣਾ ਕਿਰਾਇਆ ਲਿਆ, ਤੂੰ ਐਵੇਂ ਜਬਲੀਆਂ ਮਾਰਨ ਡਿਆ।
ਉਹ ਮੈਂ ਕਹਿੰਦਾ ਬੇਵਕੂਫ ਉੱਜੜ ਨਾ ਜਾਇਓ, ਦਾਲ ਚੌਲ ਬਣਾ ਲਓ।
ਸਾਡੇ ਘਰ ਨਾ ਖੁਸ਼ੀ ਦਾ ਪ੍ਰੋਗਰਾਮ ਹੈ, ਆਪਾਂ ਯਾਤਰਾ ਤੇ ਨਹੀਂ ਚੱਲੇ ਕਿਤੇ, ਠੀਕ ਆ? ਆਪਾਂ 17 ਤਰ੍ਹਾਂ ਦੀਆਂ ਵੈਰਾਈਟੀਆਂ ਬਣਾਉਣੀਆਂ। 17 ਪਤੀਲੇ ਹੈਗੇ ਤੇਰੇ ਕੋਲ?
17 ਵੈਰਾਈਟੀਆਂ ਤੁਸੀਂ ਕੀ ਵਿੱਚ ਕਰਨਾ?
ਉਹ ਭਰਾ, ਤੂੰ ਆਪਣੇ ਕੰਮ ਨਾਲ ਮਤਲਬ ਕੋਈ ਨਹੀਂ ਰੱਖਦਾ। 17 ਪਤੀਲੇ ਹੈਗੇ ਹੀ?
ਆਹੋ, ਹੈਗੇ ਆ।
ਆਹਦੇ 17 ਪਤੀਲੇ ਕਰਨੇ, ਕਿੰਨਾ ਕਿਰਾਇਆ ਇੱਕ ਪਤੀਲੇ ਦਾ?
120 ਰੁਪਏ ਇੱਕ ਦਿਨ ਦੇ।
120?
ਹਾਂ।
ਬੱਲੇ ਓ ਤੇਰੇ, 20 ਰੁਪਏ ਕਿਰਾਇਆ ਲਾ ਇੱਕ ਪਤੀਲੇ ਦਾ।
20 ਰੁਪਏ, ਫਿਰ ਛੋਟੀ ਪਤੀਲੀ ਹੈ ਹੀ, ਉਹ ਲੈ ਜਾ।
ਉਹ ਤਾਂ ਸਾਡੇ ਘਰ ਵੀ ਹੈਗੀ ਹੈ, ਤੇ ਪਤੀਲੇ ਲੈ ਕੇ ਜਾਂਦਾ।
ਤੇ ਫਿਰ ਉਹ ਹੀ ਭਾਈ, ਉਹ ਲਾ ਲਓ, 17 ਵੈਰਾਈਟੀਆਂ ਬਣ ਜਾਣੀਆਂ ਨੇ।
ਉਹ ਯਾਰ, ਤੇਰਾ ਪਤੀਲਾ ਜਾਣਾ, ਇਹਦਾ ਕੁਝ ਵਿਗੜਨਾ ਵਾ? ਅਸੀਂ ਸਬਜ਼ੀ ਬਣਾ ਕੇ ਤੈਨੂੰ ਏਦਾਂ ਧੋ ਕੇ ਵਾਪਸ ਦੇ ਦੇਣਾ।
ਨਹੀਂ ਮਹਾਰਾਜ, ਸਾਡਾ ਕਿਰਾਇਆ ਜਿਹੜਾ ਮੇਨ ਉਹ ਲੱਗਣਾ, ਹੋਰ ਕੀ ਲੈਣਾ ਪਤੀਲੇ ਤੋਂ ਇਲਾਵਾ?
ਆਹ ਕੁਰਸੀਆਂ ਹੋਰ ਰੰਗ ਦੀਆਂ ਵੀ ਹੈਗੀਆਂ ਵਾ?
ਔਰ ਰੰਗ ਤੁਸੀਂ ਇਹਦੇ ਨਾਲ ਪੈਂਟਾਂ ਲਪੇਟਣੀਆਂ ਵਾ?
ਉਹ ਯਾਰ ਦੱਸ, ਲਾਲ ਰੰਗ ਤਾਂ ਹੋਰ ਰੰਗ ਦੀਆਂ ਹੈਗੀਆਂ ਈ। ਲਾਲ ਰੰਗ ਅੱਖਾਂ ਨੂੰ ਪੈਂਦਾ ਸਾਡੀਆਂ, ਅਸੀਂ ਨਹੀਂ ਖੜਨੀਆਂ।
ਕਿ ਤੁਸੀਂ ਲੈਂਚ ਹੀ ਪਵਾ ਲਓ।
ਅੱਛਾ, ਪਹਿਲਾਂ ਅਸੀਂ ਲੈਂਸ ਪਵਾਈਏ ਤੇ ਫਿਰ ਕੁਰਸੀਆਂ ਲਈਏ।
ਤੇ ਹੋਰ ਕੀ ਕਰਨਾ ਵਾ, ਲੈਂਚ ਪਵਾ ਲਓ।
ਹੋਰ ਰੰਗ ਦੀਆਂ ਹੈਗੀਆਂ ਕੁਰਸੀਆਂ?
ਨਹੀਂ, ਇਹੋ ਰੰਗ ਹੀ।
ਕੁਰਸੀਆਂ ਰਹਿਣ ਹੀ ਦੇ ਤੂੰ।
ਗੋਲ ਟੇਬਲ ਚਾਹੀਦਾ ਈ?
ਹੈਂ?
ਗੋਲ ਟੇਬਲ।
ਗੋਲ ਨਹੀਂ, ਚੌਰਸ ਨਹੀਂ ਹੈਗੇ? ਆ ਚੌਰਸ ਹੈਗੇ।
ਚੌਰਸ ਟਪੂਸੀਆਂ ਮਾਰਨੀਆਂ ਉੱਤੇ ਤੁਸੀਂ।
ਉਹ ਭਰਾਵਾ, ਗੋਲ ਟੇਬਲਾਂ ਦੇ ਉੱਤੇ ਲੋਕਾਂ ਕੋਲ ਨਹੀਂ ਖਲੋਤਾ ਜਾਂਦਾ, ਚੌਰਸ ਤੇ ਵੀ ਬੰਦਾ ਨਾਲ ਬਹਿ ਵੀ ਜਾਂਦਾ।
ਇਹਦੇ ਵੇਖੀ, ਕੋਆ ਮਰਵਾ ਨਾ ਲਈ ਪੌੜੀ।
ਯਾਰ, ਸਮਾਨ ਕਿੱਦਾਂ ਰੱਖਿਆ ਤੂੰ?
ਸਮਾਨ ਆਪਾਂ ਏਦਾਂ ਰੱਖ ਲੈਂਦੇ ਆ।
ਅੱਛਾ, ਤੇ ਆਹ ਜਨਰੇਟਰ ਵੀ ਖੜਨਾ ਨਾਲ, ਇਹਦਾ ਕਿੰਨਾ ਕਿਰਾਇਆ ਹੈ?
ਜਿੰਨੇ ਤੇਰੇ ਅੱਗੇ ਰੋਹ ਕੱਢਣੀ ਆ, ਇਹਦਾ ਫਾਇਦਾ ਹੀ ਨਹੀਂ, ਹੁਣ ਤੇ ਲਾਈਟ ਜਾਂਦੀ ਨਹੀਂ।
ਭਰਾਵਾ, ਜੇ ਲਾਈਟ ਚੱਲ ਗਈ ਤੇ ਫੇਰ?
ਕੋਈ ਨਹੀਂ, 2 ਘੰਟੇ ਜਾਣੀ, ਓਨੇ ਚਿਰ ਮਰ ਨਹੀਂ ਚੱਲੇ ਤੁਸੀਂ, 2 ਘੰਟੇ ਕੁਛ ਨਹੀਂ ਹੁੰਦਾ।
ਤੂੰ ਸਮਾਨ ਵੇਚਣ ਬੈਠਾ ਕਿ ਗਾਹਕਾਂ ਨੂੰ ਭਜਾਉਣ ਬੈਠਾ?
ਮੈਂ ਕਹਿੰਦਾ ਤੁਸੀਂ ਥੱਲੇ ਨਾ ਲੱਗ ਜਾਓ, ਮੈਂ ਤਾਂ ਕਹਿਣ ਡਿਆ ਵਾਂ। ਜਿੰਨੇ ਤੇ ਹੁਣ ਕਿਹੜੀ ਲਾਈਟ ਜਾਂਦੀ।
ਇਹ ਜਨਰੇਟਰ ਦੇ ਕੀ 1.5 ਲੱਖ ਰੁਪਏ ਕਿਰਾਇਆ ਦਾ ਥੱਲੇ ਲੱਗ ਜਾਂਗੇ ਅਸੀਂ ਇਹਨਾਂ।
ਉਹ ਪੰਜ, ਚੱਲ 1000 ਰੁਪਈਆ ਇਹਦਾ ਵੱਖਰਾ ਦੇ ਦੇ।
ਕਿੱਡਾ ਤੇਰਾ ਲੁਧਿਆਣੇ ਦੇ ਟੋਲ ਟੈਕਸ ਵਰਗਾ ਵੱਡਾ ਮੂੰਹ, ਗੱਲ ਕਿੱਡੀ ਛੋਟੀ ਕਰਨ ਡਿਆ। ਚੱਲ ਇਹ ਵੀ ਲੈ ਲਾਂਗੇ।
ਇਹ ਵੀ ਲੈ ਲਈ, ਹੋਰ?
ਹੋਰ ਫਿਰ ਆ ਇਦਾਂ ਕਰ, ਪਲੇਟਾਂ ਨਾ ਜਿਹੜੀਆਂ।
ਆ ਫੁੱਲ ਵੀ ਲੈਣੇ ਈ?
ਹੈਂ?
ਫੁੱਲ ਲੈਣੇ, ਫੁੱਲ?
ਅੱਛਾ, ਇਹ ਸਜਾਵਟ ਕਰਨੀ?
ਤੇ ਹੋਰ ਵੈਲੈਂਟਾਈਨ ਡੇ ਮਨਾਉਣਾ ਇਹਦੇ ਨਾਲ, ਸਜਾਵਟ ਲਈ ਮੈਂ ਕਹਿਣ ਡਿਆ ਵਾਂ।
ਇਹਦੇ ਪੈਸੇ ਤਾਂ ਨਹੀਂ ਲਓਗੇ ਉਦਾਂ ਹੀ ਨਾਲ?
ਆ ਪੈਸੇ ਤੇ ਮੇਰੀ ਭੂਆ ਦਾ ਮੁੰਡਾ ਵਾ, ਪੈਸੇ ਲੱਗਣੇ ਲੱਗਣੇ ਆ।
ਭੂਆ ਦੇ ਮੁੰਡੇ ਦੇ ਘਰ ਪ੍ਰੋਗਰਾਮ, ਉਹਦੇ ਪੈਸੇ ਨੀ ਲੈਂਦਾ?
ਪੈਸੇ ਹਰ ਇੱਕ ਚੀਜ਼ ਦੇ ਲੱਗਣੇ। ਉਹ ਕੇਤਲੀ ਲੈਣੀ ਓ?
ਇਹ ਚ ਕੀ ਪਾਉਣਾ ਵਾ?
ਚਾਹ।
ਨਹੀਂ, ਚਾਹ ਸਾਡੇ ਚ ਪੀਂਦਾ ਕੋਈ ਨਹੀਂ, ਚਾਹ ਬਣਾਉਣੀ ਨਹੀਂ ਆਈ, ਗਰਮੀ ਆ ਤੇ।
ਲੱਸੀ ਪਾ ਲਿਓ।
ਨਹੀਂ, ਲੱਸੀ ਤਾਂ ਆਪਾਂ ਪਤੀਲੇ 'ਚ ਹੀ ਪਾ ਲੈਣੀ, 17 ਪਤੀਲੇ ਕਾਹਦੇ ਵਾਸਤੇ ਖੜਨੇ ਹੋਰ? ਉਹ ਖਾਲੀ ਥੋੜੀ ਰੱਖਣੇ।
ਉਹ 17 ਚ ਲੱਸੀ ਬਣਾਉਣੀ ਆ, ਹੋਰ ਕੋਈ ਵੈਰਾਈਟੀ ਨਹੀਂ ਆ?
ਉਹ ਭਰਾਵਾ, ਇੱਕ 'ਚ ਲੱਸੀ ਬਣਾਉਣੀ ਹੈ, 17 ਵੈਰਾਈਟੀਆਂ ਵਾ, ਲੱਸੀ one of the variety of
ਆ ਕਵਰ ਕਿੰਨਾ ਕਰਦਾ ਮੇਜ਼ ਤੇ ਪਾਉਣ ਲਈ ਹੁੰਦਾ ਏਦਾਂ, ਆਵੇ ਏਦਾਂ ਪੈਣਾ ਮੇਜ਼ ਦੇ ਉੱਤੇ।
ਅੱਛਾ, ਅਸੀਂ ਉੱਥੇ ਪ੍ਰੋਗਰਾਮ ਕਰਨਾ, ਪ੍ਰਦਰਸ਼ਨੀ ਨਹੀਂ ਲਾਉਣੀ ਹੈਗੀ।
ਉਹ ਇਹਦੇ ਪੈਣਾ ਪੈਣਾ, ਇਹ ਵੀ ਚਾਹੀਦਾ, ਇਹ ਵੀ 500 ਦਾ ਵੱਖਰਾ ਵਾ।
ਇਦਾਂ ਦੇ ਪੱਖੇ ਹੈਗੇ?
ਆ ਮਿਲ ਜਾਣਗੇ।
ਇਹਦਾ ਕਿੰਨਾ ਕਿਰਾਇਆ ਇੱਕ ਪੱਖੇ ਦਾ?
ਇਹਦਾ ਹੁਣਾ ਹੀ 150 ਲਾ ਲਾਂਗੇ ਤੈਨੂੰ, ਉਂਝ 200 ਲਾਈਦਾ।
600 ਯੂਨਿਟ ਮਾਫ ਹੈ ਅੱਜ ਕੱਲ੍ਹ, ਜ਼ੀਰੋ ਬਿੱਲ ਆਉਣ ਡਿਆ ਤੇ ਤੂੰ 200 ਰੁਪਈਆ ਪੱਖਾ ਚਲਾਉਣ ਦਾ ਲਏਗਾ ਸਾਡੇ ਕੋਲੋਂ?
ਤੇ ਹੋਰ ਤੈਨੂੰ ਫ੍ਰੀ ਕੌਣ ਦੇ? ਹੋਰ ਕੁਛ ਚਾਹੀਦਾ ਈ?
ਉਹ ਲਾਲਾ ਨੇ 10-15 ਰੁਪਏ ਲਾਉਣੇ ਪੱਖੇ ਤੇ, ਤੂੰ ਦੱਸ 150 ਰੁਪਈਆ ਲਾਉਣ ਡਿਆ ਕਿਰਾਇਆ ਯਾਰ।
10 ਵਾਲਾ ਦੂਜਾ ਹੁੰਦਾ ਈ ਉੱਥੇ, ਉੱਥੋਂ ਮਿਲਦਾ ਮਨਿਆਰੀ ਵਾਲੀ ਦੁਕਾਨ ਤੋਂ, ਉਹ ਫੂਕ ਮਾਰ ਕੇ ਵਾਹਵਾ ਚਿਰ ਘੁੰਮਦਾ ਰਹਿੰਦਾ।
ਉਹ ਮੇਰੀ ਗੱਲ ਸੁਣ ਭਰਾਵਾ, ਤੂੰ ਏਦਾਂ ਕਰ, ਆਪਣੀ ਦੁਕਾਨ ਬੰਦ ਕਰ ਟੈਂਟ ਦੀ ਤੇ ਜਾ ਕਿਤੇ ਮੱਥਾ ਟੇਕ ਕੇ ਆ, ਕਿਤੇ ਮਹਾਰਾਜ ਦਾ ਨਾਂ ਲੈ ਜਾ। ਕਿਹੜੇ ਚੱਕਰਾਂ 'ਚ ਪਿਆ ਤੂੰ? ਤੈਨੂੰ ਅਕਲ ਹੀ ਨਹੀਂ ਆ ਕੰਮ ਚ ਆਉਣ ਦੀ।
ਤੂੰ ਸਮਾਨ ਲੈਣਾ ਨਹੀਂ, ਤੂੰ ਤੇ ਟਾਈਮ ਪਾਸ ਕਰਨਾ ਆ।
ਤੂੰ ਟਾਈਮ ਪਾਸ ਤੂੰ ਕਰਨ ਤੂੰ।